ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਅੱਜ ਦੀ ਵੱਡੀ ਖਬਰ, ਕਣਕ ਤੇ ਝੋਨੇ ਦੀ ਘਟੇਗਾ ਝਾੜ, ਇਸ ਨੂੰ ਵਿਗਿਆਨੀਆਂ ਵੱਲੋਂ ਚੇਤਾਵਨੀ ਖੜੀ ਹੋ ਗਈ ਹੈ। ਇਸ ਦੇ ਨਾਲ ਹੀ ਆ ਰਹੀ ਹੈ, ਭਾਰਤ ਨੂੰ ਅਨਾਜ ਸੰਕਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਲਵਾਯੂ ਪਰਿਵਰਤਨ ਕਾਰਨ ਚੌਲਾਂ ਤੇ ਕਣਕ ਦਾ ਉਤਪਾਦ ਘੱਟ ਹੋ ਸਕਦਾ ਹੈ। ਇਸ ਚੇਤਾਵਨੀ ਮੌਸਮੀ ਵਿਗਿਆਨੀਆਂ ਨੇ ਦਿੱਤਾ ਹੈ। ਉਤਪਾਦ ਘਟਣ ਨਾਲ ਕਣਕ ਤੇ ਚੌਲ ਦਾ ਰੇਟ ਵੱਧ ਸਕਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਜਲਵਾਯੂ ਪਰਿਵਰਤਨ ਕਾਰਨ ਭਾਰਤ ਦੇ ਚੌਲ ਤੇ ਕਣਕ ਉਤਪਾਦ ਵਿੱਚ 6 ਤੋਂ 10% ਦੀ ਗਿਰਾਵਟ ਆ ਸਕਦੀ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਵੇਲੇ ਵੀ ਮੰਗ ਅਨੁਸਾਰ ਸਪਲਾਈ ਨਾ ਹੋਣ ਕਰਕੇ ਕਣਕ ਦੇ ਰੇਟ ਵਿੱਚ ਅੰਬਰ ਛੂਹ ਰਹੇ ਹਨ ਤੇ ਜੇਕਰ ਉਤਪਾਦ ਵਿੱਚ ਹੋਰ ਗਿਰਾਵਟ ਆਈ ਤਾਂ ਅਨਾਜ ਸੰਕਟ ਖੜ੍ਹਾ ਹੋ ਸਕਦਾ ਹੈ। ਇਸ ਵੇਲੇ ਆਟਾ ਮਿੱਲਾਂ ਨੂੰ ਲੋੜ ਮੁਤਾਬਿਕ ਕਣਕ ਦੀ ਸਪਲਾਈ ਨਹੀਂ ਮਿਲ ਰਹੀ ਹੈ, ਜਿਸ ਕਰਕੇ ਉਹ ਆਪਣੀਆਂ ਪੂਰੀਆਂ ਸਮਰੱਥਾ ਨਾਲ ਨਹੀਂ ਚੱਲ ਰਹੀਆਂ। ਸਪਲਾਈ ਘਟਣ ਕਾਰਨ ਕਣਕ ਦੇ ਰੇਟ ਵੀ 3500 ਰੁਪਏ ਪ੍ਰਤੀ ਕੁਇੰਟਲ ਤੱਕ ਪਹੁੰਚ ਗਏ ਹਨ। ਧੰਨਵਾਦ।